ਤੁਹਾਡੇ ਸੁੰਗਲਾਂ ਵਾਲੇ ਪੀਰ ਨੂੰ ਕੌਣ ਮੰਨਦਾ ਸੀ?
ਤਾਂ ਪਹਿਲਾਂ ਅਸੀਂ ਦੋਨੇ ਭਾਈ ਵੀ ਕੋਟਲੇ ਵਾਲੀ ਦੀ ਗੱਦੀ ਤੋਂ ਹੋਏ ਆ ਬਾਬੇ ਤੋਂ ਹੀ, ਸਾਨੂੰ ਤਾਂ ਇੰਨਾ ਵੀ ਪਤਾ ਜੀ ਬਾਬੇ ਦਾ।
ਸੁਨਾਮ ਕਿੰਨਾ ਚਿਰ ਹੋ ਗਿਆ ਰਹਿੰਦੇ ਨੂੰ?
ਚਾਲੀ ਚਾਲੀ ਸਾਲ ਹੋ ਗਏ ਜੀ।
ਥਾਣੇ ਲਵੇ ਪੀਰ ਲਵੇ ਕੋਈ ਮੱਥਾ ਟੇਕਣ ਕੌਣ ਗਿਆ ਸੀ? ਤੁਸੀਂ ਜਾਂਦੇ ਹੋ? ਚੱਲ ਬਾਬਾ ਓਏ।
ਉਹ ਆਪ ਨਹੀਂ ਜੇ ਆਉਣਾ, ਆਪ ਨਹੀਂ ਜੇ ਆਉਣਾ, ਭੇਜੀ ਪੈਰੋਂ ਵੀਰ ਨੂੰ, ਭੇਜੀ ਪੈਰੋਂ ਵੀਰ ਨੂੰ, ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ, ਉਹ ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ, ਉਹ ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ। ਆਇਆ। ਉਹ ਬੇਰੀਆਂ ਦੇ ਥੱਲੇ ਬਾਬਾ ਕੱਟੀ ਰਾਤ ਵੇ।
ਉਹ ਪੀਰ ਤੇ ਸੁੱਖਣਾ ਸੋਨੇ ਕੀ ਸੁੱਖੀ ਦੀ ਓਏ ਬੱਕਰਾ? ਬੱਚੇ ਦੀ ਸੁੱਖੀ ਦੀ। ਆਪ ਵਸ ਹੋ ਕੇ ਹਾਕ ਮਾਰੀ ਆ, ਜਾਂ ਕਹਿੰਦਾ ਹਾਕ ਮਾਰ ਓਏ ਬੱਕਰਾ ਜੱਸ ਪੂਰਨ ਕੁੱਕ ਭਰੂਗੀ। ਚੱਲੀ ਬਾਬਾ ਓਏ।
ਹੋਏ ਆਪ ਨਹੀਂ ਜੇ ਆਉਣਾ, ਆਪ ਨਹੀਂ ਜੇ ਆਉਣਾ, ਭੇਜੀ ਪੈਰੋਂ ਵੀਰ ਨੂੰ, ਭੇਜੀ ਪੈਰੋਂ ਵੀਰ।